ਇਹ ਕੀ ਸੀ ਭਲਾ?
ਖੰਗੂਰਾ।
ਖੰਗੂਰਾ। ਇਹ ਨਾ ਖੰਗੂਰਾ, ਇਹ ਜਿਹਨੇ ਫੜਿਆ ਨਾ ਫੋਨ, ਇਹਨੇ ਮਾਰਿਆ ਸੀ। ਤੇ ਖੰਗੂਰਾ ਕਿਸ ਕਿਸ ਟਾਈਮ ਤੇ ਵੱਜਦਾ ਹੈ, ਪਤਾ ਕਿਸੇ ਨੂੰ ਕੁਛ? ਜੇ ਪਤਾ ਹੋਵੇ ਤੇ ਕਮੈਂਟ ਰਾਹੀਂ ਜ਼ਰੂਰ ਦੱਸਿਓ, ਠੀਕ ਹੈ? ਚਲ ਜਿੰਨੀ ਕਿ ਮੇਰੇ ਕੋਲ ਨੌਲੇਜ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਖੰਗੂਰਾ ਜਾਂ ਸਹੁਰਾ ਮਾਰਦਾ ਹੁੰਦਾ ਸੀ ਜਾਂ ਜੇਠ ਜਾਂ ਕੋਈ ਵੱਡਾ ਹੋਣਾ ਕੋਈ ਘਰ 'ਚ, ਉਹਨੇ ਮਾਰਨਾ। ਕੁੜੀ ਨੂੰ ਮਾਰ ਲੈਣਾ, ਨੂੰਹ ਨੂੰ ਖੰਗੂਰਾ ਮਾਰ ਲੈਣਾ। ਖੰਗੂਰੇ ਦਾ ਮਤਲਬ ਵੀ ਡਰ, ਅਦਬ, ਜਿਹੜਾ ਸਾਡੇ 'ਚ ਹੁਣ ਖਤਮ ਹੋ ਗਿਆ। ਖੰਗੂਰਾ ਇੱਕ ਲਫ਼ਜ਼ ਹੀ, ਜਦੋਂ ਸਹੁਰਾ ਖੰਗੂਰਾ ਮਾਰਦਾ ਸੀ, ਜੇ ਭੁੱਲ ਭੁਲੇਖੇ ਨੂੰਹ ਦੀ ਚੁੰਨੀ ਲੱਥੀ ਹੁੰਦੀ ਤਾਂ ਉਹ ਖੰਗੂਰੇ ਨਾਲ ਹੀ ਚੁੰਨੀ ਲੈ ਕੇ ਤੇ ਮੂੰਹ ਦਾ ਘੁੰਡ ਕੱਢ ਲੈਂਦੀ ਸੀ। ਤੇ ਅੱਜ ਕੱਲ੍ਹ ਚਲੋ ਭੋਗ ਪੈ ਗਿਆ ਗੱਲਾਂ ਦਾ, ਤੇ ਭੋਗ ਵੀ ਚਲੋ ਅਸੀਂ ਪਾਇਆ ਵੀ ਅਸੀਂ ਨਮਾਇਸ਼ ਲਾ ਲਈ ਆਪਣੀ ਆਪੇ ਹੀ। ਇਹ ਪਰਦੇ ਅੰਦਰ ਚੀਜ਼ਾਂ ਸੀ ਤੇ ਅਸੀਂ ਸਾਹਮਣੇ ਜ਼ਾਹਰ ਕਰ ਲਈਆਂ ਲੋਕਾਂ ਦੇ। ਤੇ ਇਹ ਖੰਗੂਰਾ ਜਿਹੜਾ ਇਹ ਉਦੋਂ ਵਰਤਿਆ ਜਾਂਦਾ ਜਾਂ ਸਾਡਾ ਜੇਠ ਹੋਣਾ ਨਾ, ਤੇ ਸੱਚੀ ਪੁੱਛੇ ਨਾ, ਜਿਸ ਤਰ੍ਹਾਂ ਆਪਾਂ ਨੇ ਨਾ ਸਾਲ ਦੇ ਵਿੱਚ ਇੱਕ ਵਾਰੀ ਜੇਠ ਦਾ ਮਹੀਨਾ ਆਉਂਦਾ ਹਨਾ, ਤਸੱਲੀ ਹੌਸਲਾ ਕਰਾ ਦਿੰਦਾ ਇੱਕ ਵਾਰੀ। ਤੇ ਇੱਕ ਜੇਠ ਗਾੜੀ ਖੰਗੂਰਾ ਵੱਜਦਾ ਸੀ, ਤੇ ਉਹ ਖੰਗੂਰਾ ਵੀ ਇਸ ਤਰ੍ਹਾਂ ਹੁੰਦਾ ਸੀ ਵੀ ਛੜਾ ਜੇਠ ਆ ਗਿਆ, ਠੀਕ ਹੈ ਨਾ, ਉਹਨੇ ਖੰਗੂਰਾ ਮਾਰਨਾ ਤੇ ਜਿਹੜੀ ਨੂੰਹ ਧੀ ਜਾਂ ਕੋਈ ਹੋਰ ਚੀਜ਼ ਹੋਣੀ ਤੇ ਉਹਨਾਂ ਦਾ ਉਹਦਾ ਵੀ ਤੇ ਘੁੰਡ ਘੰਡ ਜਿਹਾ ਕੱਢ ਲੈਣਾ ਵੀ ਜੇਠ ਦੇ ਮੱਥੇ ਨਾ ਲੱਗੀ ਕਿਤੇ। ਇਹ ਉਦੋਂ ਖੰਗੂਰਾ ਇੱਕ ਹੁੰਦਾ। ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਦਾਅਵਾ ਨਹੀਂ ਕਰਦਾ ਵੀ ਸਾਰੀ ਨੌਲੇਜ ਮੇਰੇ ਕੋਲ ਹੀ ਹੈ। ਮੈਂ ਮੂਰਖ ਹੋ ਸਕਦਾ, ਤੁਸੀਂ ਸਿਆਣੇ ਵੀ ਹੋ ਸਕਦੇ ਜੇ। ਯਾਨੀ ਕਿ ਜਾਂ ਮੈਂ ਕਹਿ ਸਕਦਾ ਵੀ ਮੈਂ ਮੂਰਖ ਤੇ ਤੁਸੀਂ ਸਿਆਣੇ, ਇੱਦਾਂ ਗੱਲ ਕਰ ਲਈਏ। ਜਾਂ ਇੱਕ ਹੋਰ ਗੱਲ ਬਣਾ ਲੈਣੀ ਆ ਤੇ ਮੈਂ ਸਿਆਣਾ, ਤੁਸੀਂ ਮੂਰਖ ਵੀ ਨਹੀਂ, ਠੀਕ ਹੈ ਨਾ? ਆ ਵੀਡੀਓ ਵੇਲੇ ਪਿੱਛੇ ਕਮਰਾ ਦਹੀਂ ਲੈਣਾ ਹੈ, ਮੇਰੇ ਤੋਂ ਕਮਲ ਲਾ ਪਿਆ, ਇਹ ਗੱਲ ਲੰਮੀ ਕਰੀ ਜਾਂਦਾ ਹੁਣ। ਉਹ ਤਾਂ ਖੰਗੂਰਾ ਨਾ ਵਜੇ, ਖੰਗੂਰਾ ਨਹੀਂ, ਇਹ ਹੋਰ ਕੁਝ ਨਿਕਲਣ ਲੱਗਾ ਅੰਦਰੋਂ। ਤੇ ਇਹ ਚੱਕਰ ਹੋ ਜਾਂਦਾ ਏ। ਇਹ ਲੱਜ ਸ਼ਰਮ ਨੂੰ ਖੰਗੂਰਾ ਕਿਹਾ ਜਾਂਦਾ ਸੀ।
ਜਿਹੜਾ ਵੇੜ।
ਕਹਿਣ ਦਾ ਭਾਵ ਇਹ ਮੇਰਾ ਖੰਗੂਰਾ ਇੱਕ ਬੜੀ ਵਧੀਆ ਚੀਜ਼ ਸੀ ਤੇ ਅਜੇ ਵੀ ਪੁਰਾਣੀਆਂ ਬੁੱਢੀਆਂ ਵਰਤਦੀਆਂ ਇਸ ਚੀਜ਼ ਨੂੰ ਤੇ ਪੁਰਾਣੇ ਬੁੱਢੇ ਵੀ ਵਰਤਦੇ। ਇੱਕ ਦਿਨ ਥੋੜ੍ਹੇ ਦਿਨਾਂ ਦੀ ਗੱਲ ਆ, ਮੈਂ ਕਿਤੇ ਗਿਆ ਹਾਂ ਤੇ ਉਹਨਾਂ ਦੇ ਥੋੜ੍ਹਾ ਇੱਧਰਲੇ ਮਾਲਵੇ ਸਾਈਡ ਨੂੰ ਗਿਆ ਹਾਂ ਤੇ ਉੱਥੇ ਨਾ ਇੱਕ ਗੱਲ ਮੈਂ ਵੇਖੀ ਟੱਬਰ ਦੇ ਵਿੱਚ ਵੀ ਉਹਨੇ ਸਹੁਰਾ ਉਹਨੇ ਕੁੰਡਾ ਜਿਹਾ ਖੜਕਾਇਆ ਐਂ ਕਰਕੇ ਤੇ ਮੁੜ ਕੇ ਖੰਗੂਰਾ ਮਾਰਿਆ। ਤੇ ਰੱਬ ਜਾਣੇ, ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਘਰ ਕਿਸੇ ਨੇ ਮਾਰਿਆ ਤਾਂ ਤਾਂ ਹੀ ਪਤਾ ਵੀ ਮਾਰਿਆ ਹੋਵੇ ਤੇ, ਪਰ ਸੁਣੀ ਗੱਲ ਜ਼ਰੂਰ ਸੀ। ਮੈਂ ਫਿਲਮ ਵੇਖੀ ਅੰਗਰੇਜ਼, ਤੇ ਉਹ ਜਦੋਂ ਬੁੱਢਾ ਆਉਂਦਾ ਨਾ, ਉਹਦਾ ਦਾਦਾ ਆਉਂਦਾ ਅਮਰਿੰਦਰ ਗਿੱਲ ਦਾ, ਤੇ ਖੰਗੂਰਾ ਮਾਰਦਾ, ਉਸੇ ਇਕੱਠੇ ਹੋ ਕੇ ਦਮ ਕਰਕੇ ਸਾਈਡ। ਉਦੋਂ ਸਮਝ ਲੱਗੀ ਵੀ ਅੱਛਾ, ਇਹ ਖੰਗੂਰਾ ਜੀ ਵੀ ਇੱਥੇ ਚੱਲਦਾ ਹੈ। ਤੇ ਦੋਸਤੋ, ਇਹ ਖੰਗੂਰੇ ਦੀ ਜਿੰਨੀ ਕੁ ਮੈਨੂੰ ਨੌਲੇਜ ਉਹ ਤੁਹਾਨੂੰ ਦੱਸਤਾ। ਜੇ ਤੁਹਾਨੂੰ ਵੱਧ ਨੌਲੇਜ ਹੋਈ, ਤੁਸੀਂ ਵੀ ਕਮੈਂਟ ਰਾਹੀਂ ਜਾਂ ਸ਼ੇਅਰ ਕਰਕੇ ਜ਼ਰੂਰ ਦੱਸਿਓ ਮੈਨੂੰ। ਬਾਕੀ ਦਾਅਵਾ ਕੋਈ ਨਹੀਂ, ਮੈਂ ਸਿਆਣਾ ਨਹੀਂ ਹੈਗਾ ਤੇ ਤੁਸੀਂ ਮੂਰਖ ਨਹੀਂ ਹੈਗੇ, ਮੈਂ ਇਹ ਗੱਲ ਮੰਨਦਾ ਜੇ। ਤੇ ਇਹ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ। ਚੈਨਲ ਆਪਣਾ ਹੈਗਾ ਜੀ ਕਿਰਦਾਰ ਨਿਭਾਇਆ ਕਰੋ, ਪੰਜਾਬੀ ਦੇ ਵਿੱਚ ਚੈਨਲ ਆ, ਤੁਹਾਡੇ ਕਰਕੇ ਬਣਾਇਆ। ਸਾਰਿਆਂ ਦਾ ਦਿਲੋਂ ਧੰਨਵਾਦ। ਤੁਹਾਡਾ ਆਪਣਾ ਸਤਾ।